ਦੀ ਵਿਦਾਈ ਤੇ ਮੋਢਾ ਮੁੱਖ ਮੰਤਰੀ Bhagwant Mann ਸਿੰਘ ਹੋਣਾਂ ਦੇ ਵੱਲੋਂ ਦਿੱਤਾ ਗਿਆ ਔਰ ਬੇਹੱਦ ਹੀ ਭਾਵੁਕ ਤਸਵੀਰਾਂ ਨੇ, ਬਹੁਤ ਹੀ ਮਨ ਉਦਾਸ ਹੁੰਦਾ ਹੈ ਕਿਉਂਕਿ ਐਡਾ ਨਾਮ ਦੁਨੀਆ ਤੇ ਪੈਦਾ ਕਰਕੇ ਤੇ ਅੱਜ ਚਲੇ ਗਏ। ਦੇਹਾਂਤ ਹੋਇਆ ਉਹਨਾਂ ਦਾ ਸ਼ਨੀਵਾਰ ਨੂੰ, ਦੱਸਿਆ ਕਿ ਸ਼ੁੱਕਰਵਾਰ ਨੂੰ ਸੁੱਤੇ ਔਰ ਸੁੱਤੇ ਪਏ ਰਹਿ ਗਏ। 79 ਸਾਲ ਦੀ ਉਹਨਾਂ ਦੀ ਉਮਰ ਸੀ ਸੁਰਜੀਤ ਪਾਤਰ ਸਾਹਿਬ ਦੀ। ਉਹਨਾਂ ਦੀਆਂ ਕਲਮਾਂ, ਗਜ਼ਲਾਂ ਜੋ ਵੀ ਉਹਨਾਂ ਨੇ ਲਿਖੀਆਂ ਨੇਗੀਆਂ ਤਾਂ ਹਮੇਸ਼ਾ ਲਈ ਯਾਦ ਰਹਿਣਗੀਆਂ। ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਤੇ ਹਰ ਇੱਕ ਦੀ ਅੱਖ ਨਮ ਹੈ। ਭਰੀਆਂ ਅੱਖਾਂ ਦੇ ਨਾਲ ਸਭ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਅੰਤਿਮ ਸੰਸਕਾਰ ਦੀਆਂ ਉਹਨਾਂ ਦੇ। ਉਹਨਾਂ ਦੀਆਂ ਕਈ ਗੱਲਾਂ ਯਾਦ ਆ ਜਾਂਦੀਆਂ ਨੇ, ਜਿਵੇਂ ਉਹਨਾਂ ਨੇ ਲਿਖਿਆ ਸੀਗਾ ਕਿ ਇਹਨਾਂ ਵਿੱਚ ਹਵਾ ਦੇ ਵਿੱਚ ਲਿਖੇ ਹਰਫ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਬਾਜੇਬ, ਸੁਰਜ਼ਮੀਨ ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਹੁਣ ਸ਼ਬਦਾਂ ਦਾ ਘਾਟਾ ਪੈ ਗਿਆ ਹੈ ਕਿਉਂਕਿ ਸ਼ਬਦ ਪੈਦਾ ਕਰਨ ਵਾਲੇ, ਲਿਖਣ ਵਾਲੇ, ਕਵਿਤਾਵਾਂ ਬੋਲਣ ਵਾਲੇ ਉਹ ਚਲੇ ਗਏ ਨੇ, ਪਰ ਇਸੇ ਤਰ੍ਹਾਂ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸੁਰਜੀਤ ਪਾਤਰ ਜੀ ਦੀ ਅੰਤਮ ਯਾਤਰਾ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ, ਹਰ ਇੱਕ ਨੇ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਰ ਇੱਕ ਦੀ ਅੱਖ ਨਮ ਹੈ ਪੂਰੇ Punjab ਦੇ ਵਿੱਚ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜੋ ਵੀ ਉਹਨਾਂ ਨੂੰ ਕੋਈ ਸੁਣਦਾ ਸੀਗਾ ਤਾਂ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਹੈ ਅੱਜ। ਔਰ ਲੋਕਾਂ ਨੇ ਸੁਰਜੀਤ ਪਾਤਰ ਉਹਨਾਂ ਦੇ ਲਈ ਨਾਅਰੇ ਵੀ ਲਾਏ। ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ Punjabi ਸਾਹਿਤ ਜਗਤ ਦੇ ਵਿੱਚ। ਜਲੰਧਰ ਦੇ ਪਾਤੜ ਕਲਾਂ ਦੇ ਰਹਿਣ ਵਾਲੇ ਸੀ ਸੁਰਜੀਤ ਪਾਤਰ। Punjabi ਸਾਹਿਤ ਅਕਾਦਮੀ ਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ। Punjabi ਯੂਨੀਵਰਸਿਟੀ ਪਟਿਆਲਾ ਤੋਂ ਆਪਣੀ ਮਾਸਟਰ ਡਿਗਰੀ ਪੂਰੀ ਕਰਕੇ ਉਹਨਾਂ ਨੇ PhD ਹਾਸਲ ਕੀਤੀ ਔਰ ਐਗਰੀਕਲਚਰ Punjab ਯੂਨੀਵਰਸਿਟੀ ਦੇ ਵਿੱਚ Punjabi ਦੇ ਪ੍ਰੋਫੈਸਰ ਵਜੋਂ ਸੇਵਾਵਾਂ ਦਿੱਤੀਆਂ ਸੀਗੀਆਂ ਔਰ 2012 ਦੇ ਵਿੱਚ ਪਦਮ ਸ਼੍ਰੀ ਅਵਾਰਡ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ ਸੀਗਾ। 1979 ਦੇ ਵਿੱਚ Punjab ਸਾਹਿਤ ਅਕੈਡਮੀ ਅਵਾਰਡ, 1993 ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਉਹਨਾਂ ਨੂੰ ਮਿਲਿਆ ਔਰ 1999 ਦੇ ਵਿੱਚ ਪੰਚਾਨੰਦ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। 2007 ਦੇ ਵਿੱਚ ਆਨੰਦ ਕਾਵਿ ਸਨਮਾਨ ਉਹਨਾਂ ਨੂੰ ਮਿਲਿਆ। 2003 ਦੇ ਵਿੱਚ ਸਰਸਵਤੀ ਸਨਮਾਨ ਅਤੇ ਗੰਗਾਧਰ ਰਾਸ਼ਟਰੀ ਕਵਿਤਾ ਪੁਰਸਕਾਰ ਉਹਨਾਂ ਨੂੰ ਮਿਲਦਾ। ਔਰ ਖਾਸ ਤੌਰ ਤੇ ਅੱਜ ਸੀਐਮ Bhagwant Mann ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦੇ ਨਾਂ ਤੇ ਅਸੀਂ ਇੱਕ ਅਵਾਰਡ ਰੱਖਾਂਗੇ, ਪਾਤਰ ਅਵਾਰਡ ਜਿਸ ਦਾ ਨਾਂ ਹੋਊਗਾ, ਜਿਹਦੇ ਵਿੱਚ ਬੱਚੇ ਛੋਟੇ ਹੋਣਗੇ, 7ਵੀਂ 8ਵੀਂ ਤੋਂ ਲੈ ਕੇ 10ਵੀਂ ਤੱਕ ਜਿੰਨੇ ਬੱਚੇ ਨੇ ਉਹਨਾਂ ਨੂੰ ਇਸ ਸ਼ਾਇਰੀ ਦੇ ਨਾਲ, ਲਿਖਤ ਦੇ ਨਾਲ, ਕਵਿਤਾਵਾਂ ਦੇ ਨਾਲ ਜੋੜਨ ਦੇ ਲਈ ਇਹ ਜਿਹੜਾ ਅਵਾਰਡ ਸ਼ੁਰੂ ਕੀਤਾ ਜਾਊਗਾ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਹੀ ਮਨ ਭਾਵੁਕ ਹੁੰਦਾ ਹੈ ਕਿਉਂਕਿ ਬਹੁਤ ਗੱਲਾਂ ਉਹਨਾਂ ਦੀ ਯਾਦ ਆਉਂਦੀਆਂ। ਅਕਸਰ ਉਹਨਾਂ ਦਾ ਇੱਕ ਸ਼ੇਅਰ ਸੁਣਿਆ ਕਰਦੀ ਸੀਗੀ, ਉਹ ਕਹਿੰਦੇ ਸੀਗੇ ਕਿ ਜੇ ਆਈ ਪੱਚੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। Punjabi ਵਿਰਸੇ ਨੂੰ ਲੈ ਕੇ, Punjabi ਨੂੰ ਲੈ ਕੇ, Punjab ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਵਿੱਚ ਸਨ। ਉਹ ਹਮੇਸ਼ਾ ਫਿਕਰ ਕਰਿਆ ਕਰਦੇ ਸੀਗੇ Punjab ਦੀ ਕਿ ਅੱਗੇ Punjab ਦਾ ਕੀ ਬਣਨਾ ਹੈ, ਕੀ ਹੋਣਾ ਹੈ Punjab ਦੇ ਵਿੱਚ। ਤਾਂ ਗਜ਼ਲਾਂ ਜਿਹੜੀਆਂ Punjabi 'ਚ ਉਹਨਾਂ ਨੇ ਲਿਖਣੀਆਂ ਸ਼ੁਰੂ ਕੀਤੀਆਂ ਸੀਗੀਆਂ, ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਪਿਆ ਤੇ ਉਲਝਿਆ ਨਾ ਕਰ। ਇਹ ਗੱਲਾਂ ਕਹਿੰਦੇ ਨੇ ਨਾ, ਸ਼ਾਇਰ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹ ਪਹਿਲਾਂ ਹੀ ਸਾਰੀਆਂ ਗੱਲਾਂ ਲਿਖ ਗਏ ਸੀਗੇ। ਸਾਰੀਆਂ ਗੱਲਾਂ ਉਹਨਾਂ ਨੇ ਉਸੇ ਤਰ੍ਹਾਂ ਹੀ ਲਿਖੀਆਂ ਤੇ ਅੱਜ ਉਹੀ ਗੱਲਾਂ ਉਹ ਸੁਣ ਕੇ, ਪੜ੍ਹ ਕੇ ਯਾਦ ਕਰ ਰਹੇ ਹਾਂ ਉਹਨਾਂ ਨੂੰ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੂਗਾ। Riyasat News ਵੱਲੋਂ ਵੀ ਅਸੀਂ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਤੇ ਲੇਖੇ ਲਾਵੇ। ਅੱਜ ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ ਪਦਮ ਸ਼੍ਰੀ ਸੁਰਜੀਤ ਪਾਤਰ ਜੀ। ਬੜੀਆਂ ਹਸਤੀਆਂ ਅੱਜ ਲੁਧਿਆਣਾ ਵਿਖੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੀਆਂ, ਚਾਹੇ ਰਾਜਨੀਤਿਕ ਕਹੀਏ ਜਾਂ ਕੋਈ ਕਹਿ ਲਈਏ ਕਿ ਐਂਟਰਟੇਨਮੈਂਟ ਫਿਲਮ ਜਗਤ ਦੇ ਨਾਲ ਜੁੜੇ ਹੋਏ ਲੋਕ ਹੋਣ, ਤਾਂ ਹਰ ਕੋਈ ਉਹਨਾਂ ਦੇ ਘਰ ਪਹੁੰਚਿਆ ਔਰ ਅੰਤਿਮ ਸੰਸਕਾਰ ਹੋਇਆ ਔਰ ਸਰਕਾਰੀ ਤਰੀਕੇ ਦੇ ਨਾਲ ਜਿਵੇਂ ਤੋਪਾਂ ਦੀ ਸਲਾਮੀ ਉਹਨਾਂ ਨੂੰ ਦਿੱਤੀ ਗਈ। ਆਖਰੀ ਵਾਰ ਜਾਂਦੀ ਵਿਦਾਈ ਤੇ ਮੋਢਾ ਮੁੱਖ ਮੰਤਰੀ Bhagwant Mann ਸਿੰਘ ਹੋਣਾਂ ਦੇ ਵੱਲੋਂ ਦਿੱਤਾ ਗਿਆ ਔਰ ਬੇਹੱਦ ਹੀ ਭਾਵੁਕ ਤਸਵੀਰਾਂ ਨੇ, ਬਹੁਤ ਹੀ ਮਨ ਉਦਾਸ ਹੁੰਦਾ ਹੈ ਕਿਉਂਕਿ ਐਡਾ ਨਾਮ ਦੁਨੀਆ ਤੇ ਪੈਦਾ ਕਰਕੇ ਤੇ ਅੱਜ ਚਲੇ ਗਏ। ਦੇਹਾਂਤ ਹੋਇਆ ਉਹਨਾਂ ਦਾ ਸ਼ਨੀਵਾਰ ਨੂੰ, ਦੱਸਿਆ ਕਿ ਸ਼ੁੱਕਰਵਾਰ ਨੂੰ ਸੁੱਤੇ ਔਰ ਸੁੱਤੇ ਪਏ ਰਹਿ ਗਏ। 79 ਸਾਲ ਦੀ ਉਹਨਾਂ ਦੀ ਉਮਰ ਸੀ ਸੁਰਜੀਤ ਪਾਤਰ ਸਾਹਿਬ ਦੀ। ਉਹਨਾਂ ਦੀਆਂ ਕਲਮਾਂ, ਗਜ਼ਲਾਂ ਜੋ ਵੀ ਉਹਨਾਂ ਨੇ ਲਿਖੀਆਂ ਨੇਗੀਆਂ ਤਾਂ ਹਮੇਸ਼ਾ ਲਈ ਯਾਦ ਰਹਿਣਗੀਆਂ। ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਤੇ ਹਰ ਇੱਕ ਦੀ ਅੱਖ ਨਮ ਹੈ, ਭਰੀਆਂ ਅੱਖਾਂ ਦੇ ਨਾਲ ਸਭ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਅੰਤਿਮ ਸੰਸਕਾਰ ਦੀਆਂ ਉਹਨਾਂ ਦੇ।
ਉਹਨਾਂ ਦੀਆਂ ਕਈ ਗੱਲਾਂ ਯਾਦ ਆ ਜਾਂਦੀਆਂ ਨੇ, ਜਿਵੇਂ ਉਹਨਾਂ ਨੇ ਲਿਖਿਆ ਸੀਗਾ ਕਿ ਇਹਨਾਂ ਵਿੱਚ ਹਵਾ ਦੇ ਵਿੱਚ ਲਿਖੇ ਹਰਫ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਬਾਜੇਬ, ਸੁਰਜ਼ਮੀਨ ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਹੁਣ ਸ਼ਬਦਾਂ ਦਾ ਘਾਟਾ ਪੈ ਗਿਆ ਹੈ, ਕਿਉਂਕਿ ਸ਼ਬਦ ਪੈਦਾ ਕਰਨ ਵਾਲੇ, ਲਿਖਣ ਵਾਲੇ, ਕਵਿਤਾਵਾਂ ਬੋਲਣ ਵਾਲੇ ਉਹ ਚਲੇ ਗਏ ਨੇ, ਪਰ ਇਸੇ ਤਰ੍ਹਾਂ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸੁਰਜੀਤ ਪਾਤਰ ਜੀ ਦੀ ਅੰਤਮ ਯਾਤਰਾ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ, ਹਰ ਇੱਕ ਨੇ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਰ ਇੱਕ ਦੀ ਅੱਖ ਨਮ ਹੈ ਪੂਰੇ Punjab ਦੇ ਵਿੱਚ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜੋ ਵੀ ਉਹਨਾਂ ਨੂੰ ਕੋਈ ਸੁਣਦਾ ਸੀਗਾ ਤਾਂ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਹੈ ਅੱਜ। ਔਰ ਲੋਕਾਂ ਨੇ ਸੁਰਜੀਤ ਪਾਤਰ ਉਹਨਾਂ ਦੇ ਲਈ ਨਾਅਰੇ ਵੀ ਲਾਏ। ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ Punjabi ਸਾਹਿਤ ਜਗਤ ਦੇ ਵਿੱਚ। ਜਲੰਧਰ ਦੇ ਪਾਤੜ ਕਲਾਂ ਦੇ ਰਹਿਣ ਵਾਲੇ ਸੀ ਸੁਰਜੀਤ ਪਾਤਰ। Punjabi ਸਾਹਿਤ ਅਕਾਦਮੀ ਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ। Punjabi ਯੂਨੀਵਰਸਿਟੀ ਪਟਿਆਲਾ ਤੋਂ ਆਪਣੀ ਮਾਸਟਰ ਡਿਗਰੀ ਪੂਰੀ ਕਰਕੇ ਉਹਨਾਂ ਨੇ PhD ਹਾਸਲ ਕੀਤੀ ਔਰ ਐਗਰੀਕਲਚਰ Punjab ਯੂਨੀਵਰਸਿਟੀ ਦੇ ਵਿੱਚ Punjabi ਦੇ ਪ੍ਰੋਫੈਸਰ ਵਜੋਂ ਸੇਵਾਵਾਂ ਦਿੱਤੀਆਂ ਸੀਗੀਆਂ ਔਰ 2012 ਦੇ ਵਿੱਚ ਪਦਮ ਸ਼੍ਰੀ ਅਵਾਰਡ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ ਸੀਗਾ। 1979 ਦੇ ਵਿੱਚ Punjab ਸਾਹਿਤ ਅਕੈਡਮੀ ਅਵਾਰਡ, 1993 ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਉਹਨਾਂ ਨੂੰ ਮਿਲਿਆ ਔਰ 1999 ਦੇ ਵਿੱਚ ਪੰਚਾਨੰਦ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। 2007 ਦੇ ਵਿੱਚ ਆਨੰਦ ਕਾਵਿ ਸਨਮਾਨ ਉਹਨਾਂ ਨੂੰ ਮਿਲਿਆ। 2003 ਦੇ ਵਿੱਚ ਸਰਸਵਤੀ ਸਨਮਾਨ ਅਤੇ ਗੰਗਾਧਰ ਰਾਸ਼ਟਰੀ ਕਵਿਤਾ ਪੁਰਸਕਾਰ ਉਹਨਾਂ ਨੂੰ ਮਿਲਦਾ। ਔਰ ਖਾਸ ਤੌਰ ਤੇ ਅੱਜ ਸੀਐਮ Bhagwant Mann ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦੇ ਨਾਂ ਤੇ ਅਸੀਂ ਇੱਕ ਅਵਾਰਡ ਰੱਖਾਂਗੇ, ਪਾਤਰ ਅਵਾਰਡ ਜਿਸ ਦਾ ਨਾਂ ਹੋਊਗਾ, ਜਿਹਦੇ ਵਿੱਚ ਬੱਚੇ ਛੋਟੇ ਹੋਣਗੇ, 7ਵੀਂ 8ਵੀਂ ਤੋਂ ਲੈ ਕੇ 10ਵੀਂ ਤੱਕ ਜਿੰਨੇ ਬੱਚੇ ਨੇ, ਉਹਨਾਂ ਨੂੰ ਇਸ ਸ਼ਾਇਰੀ ਦੇ ਨਾਲ, ਲਿਖਤ ਦੇ ਨਾਲ, ਕਵਿਤਾਵਾਂ ਦੇ ਨਾਲ ਜੋੜਨ ਦੇ ਲਈ ਇਹ ਜਿਹੜਾ ਅਵਾਰਡ ਸ਼ੁਰੂ ਕੀਤਾ ਜਾਊਗਾ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਹੀ ਮਨ ਭਾਵੁਕ ਹੁੰਦਾ ਹੈ ਕਿਉਂਕਿ ਬਹੁਤ ਗੱਲਾਂ ਉਹਨਾਂ ਦੀ ਯਾਦ ਆਉਂਦੀਆਂ। ਅਕਸਰ ਉਹਨਾਂ ਦਾ ਇੱਕ ਸ਼ੇਅਰ ਸੁਣਿਆ ਕਰਦੇ ਸੀਗੇ, ਉਹ ਕਹਿੰਦੇ ਸੀਗੇ ਕਿ ਜੇ ਆਈ ਪੱਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। Punjabi ਵਿਰਸੇ ਨੂੰ ਲੈ ਕੇ, Punjabi ਨੂੰ ਲੈ ਕੇ, Punjab ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਵਿੱਚ ਸਨ। ਉਹ ਹਮੇਸ਼ਾ ਫਿਕਰ ਕਰਿਆ ਕਰਦੇ ਸੀਗੇ Punjab ਦੀ ਕਿ ਅੱਗੇ Punjab ਦਾ ਕੀ ਬਣਨਾ ਹੈ, ਕੀ ਹੋਣਾ ਹੈ Punjab ਦੇ ਵਿੱਚ। ਤਾਂ ਗਜ਼ਲਾਂ ਜਿਹੜੀਆਂ Punjabi 'ਚ ਉਹਨਾਂ ਨੇ ਲਿਖਣੀਆਂ ਸ਼ੁਰੂ ਕੀਤੀਆਂ ਸੀਗੀਆਂ, ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਪਿਆ ਤੇ ਉਲਝਿਆ ਨਾ ਕਰ। ਇਹ ਗੱਲਾਂ ਕਹਿੰਦੇ ਨੇ ਨਾ, ਸ਼ਾਇਰ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹ ਪਹਿਲਾਂ ਹੀ ਸਾਰੀਆਂ ਗੱਲਾਂ ਲਿਖ ਗਏ ਸੀਗੇ। ਸਾਰੀਆਂ ਗੱਲਾਂ ਉਹਨਾਂ ਨੇ ਉਸੇ ਤਰ੍ਹਾਂ ਹੀ ਲਿਖੀਆਂ ਤੇ ਅੱਜ ਉਹੀ ਗੱਲਾਂ ਉਹ ਸੁਣ ਕੇ, ਪੜ੍ਹ ਕੇ ਯਾਦ ਕਰ ਰਹੇ ਹਾਂ ਉਹਨਾਂ ਨੂੰ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੂਗਾ। Riyasat News ਵੱਲੋਂ ਵੀ ਅਸੀਂ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਤੇ ਲੇਖੇ ਲਾਵੇ। ਅੱਜ ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ ਪਦਮ ਸ਼੍ਰੀ ਸੁਰਜੀਤ ਪਾਤਰ ਜੀ। ਬੜੀਆਂ ਹਸਤੀਆਂ ਅੱਜ ਲੁਧਿਆਣਾ ਵਿਖੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੀਆਂ, ਚਾਹੇ ਰਾਜਨੀਤਿਕ ਕਹੀਏ ਜਾਂ ਕੋਈ ਕਹਿ ਲਈਏ ਕਿ ਐਂਟਰਟੇਨਮੈਂਟ ਫਿਲਮ ਜਗਤ ਦੇ ਨਾਲ ਜੁੜੇ ਹੋਏ ਲੋਕ ਹੋਣ, ਤਾਂ ਹਰ ਕੋਈ ਉਹਨਾਂ ਦੇ ਘਰ ਪਹੁੰਚਿਆ ਔਰ ਅੰਤਿਮ ਸੰਸਕਾਰ ਹੋਇਆ ਔਰ ਸਰਕਾਰੀ ਤਰੀਕੇ ਦੇ ਨਾਲ ਜਿਵੇਂ ਤੋਪਾਂ ਦੀ ਸਲਾਮੀ ਉਹਨਾਂ ਨੂੰ ਦਿੱਤੀ ਗਈ। ਆਖਰੀ ਵਾਰ ਜਾਂਦੀ ਵਿਦਾਈ ਤੇ ਮੋਢਾ ਮੁੱਖ ਮੰਤਰੀ Bhagwant Mann ਸਿੰਘ ਹੋਣਾਂ ਦੇ ਵੱਲੋਂ ਦਿੱਤਾ ਗਿਆ ਔਰ ਬੇਹੱਦ ਹੀ ਭਾਵੁਕ ਤਸਵੀਰਾਂ ਨੇ, ਬਹੁਤ ਹੀ ਮਨ ਉਦਾਸ ਹੁੰਦਾ ਹੈ ਕਿਉਂਕਿ ਐਡਾ ਨਾਮ ਦੁਨੀਆ ਤੇ ਪੈਦਾ ਕਰਕੇ ਤੇ ਅੱਜ ਚਲੇ ਗਏ। ਦੇਹਾਂਤ ਹੋਇਆ ਉਹਨਾਂ ਦਾ ਸ਼ਨੀਵਾਰ ਨੂੰ, ਦੱਸਿਆ ਕਿ ਸ਼ੁੱਕਰਵਾਰ ਨੂੰ ਸੁੱਤੇ ਔਰ ਸੁੱਤੇ ਪਏ ਰਹਿ ਗਏ। 79 ਸਾਲ ਦੀ ਉਹਨਾਂ ਦੀ ਉਮਰ ਸੀ ਸੁਰਜੀਤ ਪਾਤਰ ਸਾਹਿਬ ਦੀ। ਉਹਨਾਂ ਦੀਆਂ ਕਲਮਾਂ, ਗਜ਼ਲਾਂ ਜੋ ਵੀ ਉਹਨਾਂ ਨੇ ਲਿਖੀਆਂ ਨੇਗੀਆਂ ਤਾਂ ਹਮੇਸ਼ਾ ਲਈ ਯਾਦ ਰਹਿਣਗੀਆਂ। ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਤੇ ਹਰ ਇੱਕ ਦੀ ਅੱਖ ਨਮ ਹੈ। ਭਰੀਆਂ ਅੱਖਾਂ ਦੇ ਨਾਲ ਸਭ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਅੰਤਿਮ ਸੰਸਕਾਰ ਦੀਆਂ ਉਹਨਾਂ ਦੇ। ਉਹਨਾਂ ਦੀਆਂ ਕਈ ਗੱਲਾਂ ਯਾਦ ਆ ਜਾਂਦੀਆਂ ਨੇ, ਜਿਵੇਂ ਉਹਨਾਂ ਨੇ ਲਿਖਿਆ ਸੀਗਾ ਕਿ ਇਹਨਾਂ ਵਿੱਚ ਹਵਾ ਦੇ ਵਿੱਚ ਲਿਖੇ ਹਰਫ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਬਾਜੇਬ, ਸੁਰਜ਼ਮੀਨ ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਹੁਣ ਸ਼ਬਦਾਂ ਦਾ ਘਾਟਾ ਪੈ ਗਿਆ ਹੈ ਕਿਉਂਕਿ ਸ਼ਬਦ ਪੈਦਾ ਕਰਨ ਵਾਲੇ, ਲਿਖਣ ਵਾਲੇ, ਕਵਿਤਾਵਾਂ ਬੋਲਣ ਵਾਲੇ ਉਹ ਚਲੇ ਗਏ ਨੇ, ਪਰ ਇਸੇ ਤਰ੍ਹਾਂ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸੁਰਜੀਤ ਪਾਤਰ ਜੀ ਦੀ ਅੰਤਿਮ ਯਾਤਰਾ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ, ਹਰ ਇੱਕ ਨੇ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਰ ਇੱਕ ਦੀ ਅੱਖ ਨਮ ਹੈ ਪੂਰੇ Punjab ਦੇ ਵਿੱਚ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜੋ ਵੀ ਉਹਨਾਂ ਨੂੰ ਕੋਈ ਸੁਣਦਾ ਸੀਗਾ ਤਾਂ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਹੈ ਅੱਜ। ਔਰ ਲੋਕਾਂ ਨੇ ਸੁਰਜੀਤ ਪਾਤਰ ਉਹਨਾਂ ਦੇ ਲਈ ਨਾਅਰੇ ਵੀ ਲਾਏ।
ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ Punjabi ਸਾਹਿਤ ਜਗਤ ਦੇ ਵਿੱਚ। ਜਲੰਧਰ ਦੇ ਪਾਤੜ ਕਲਾਂ ਦੇ ਰਹਿਣ ਵਾਲੇ ਸੀ ਸੁਰਜੀਤ ਪਾਤਰ। Punjabi ਸਾਹਿਤ ਅਕਾਦਮੀ ਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ। Punjabi ਯੂਨੀਵਰਸਿਟੀ ਪਟਿਆਲਾ ਤੋਂ ਆਪਣੀ ਮਾਸਟਰ ਡਿਗਰੀ ਪੂਰੀ ਕਰਕੇ ਉਹਨਾਂ ਨੇ PhD ਹਾਸਲ ਕੀਤੀ ਔਰ ਐਗਰੀਕਲਚਰ Punjab ਯੂਨੀਵਰਸਿਟੀ ਦੇ ਵਿੱਚ Punjabi ਦੇ ਪ੍ਰੋਫੈਸਰ ਵਜੋਂ ਸੇਵਾਵਾਂ ਦਿੱਤੀਆਂ ਸੀਗੀਆਂ ਔਰ 2012 ਦੇ ਵਿੱਚ ਪਦਮ ਸ਼੍ਰੀ ਅਵਾਰਡ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ ਸੀਗਾ। 1979 ਦੇ ਵਿੱਚ Punjab ਸਾਹਿਤ ਅਕੈਡਮੀ ਅਵਾਰਡ, 1993 ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਉਹਨਾਂ ਨੂੰ ਮਿਲਿਆ ਔਰ 1999 ਦੇ ਵਿੱਚ ਪੰਚਾਨੰਦ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। 2007 ਦੇ ਵਿੱਚ ਆਨੰਦ ਕਾਵਿ ਸਨਮਾਨ ਉਹਨਾਂ ਨੂੰ ਮਿਲਿਆ। 2003 ਦੇ ਵਿੱਚ ਸਰਸਵਤੀ ਸਨਮਾਨ ਅਤੇ ਗੰਗਾਧਰ ਰਾਸ਼ਟਰੀ ਕਵਿਤਾ ਪੁਰਸਕਾਰ ਉਹਨਾਂ ਨੂੰ ਮਿਲਦਾ। ਔਰ ਖਾਸ ਤੌਰ ਤੇ ਅੱਜ ਸੀਐਮ Bhagwant Mann ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦੇ ਨਾਂ ਤੇ ਅਸੀਂ ਇੱਕ ਅਵਾਰਡ ਰੱਖਾਂਗੇ, ਪਾਤਰ ਅਵਾਰਡ ਜਿਸ ਦਾ ਨਾਂ ਹੋਊਗਾ, ਜਿਹਦੇ ਵਿੱਚ ਬੱਚੇ ਛੋਟੇ ਹੋਣਗੇ, 7ਵੀਂ 8ਵੀਂ ਤੋਂ ਲੈ ਕੇ 10ਵੀਂ ਤੱਕ ਜਿੰਨੇ ਬੱਚੇ ਨੇ, ਉਹਨਾਂ ਨੂੰ ਇਸ ਸ਼ਾਇਰੀ ਦੇ ਨਾਲ, ਲਿਖਤ ਦੇ ਨਾਲ, ਕਵਿਤਾਵਾਂ ਦੇ ਨਾਲ ਜੋੜਨ ਦੇ ਲਈ ਇਹ ਜਿਹੜਾ ਅਵਾਰਡ ਸ਼ੁਰੂ ਕੀਤਾ ਜਾਊਗਾ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਹੀ ਮਨ ਭਾਵੁਕ ਹੁੰਦਾ ਹੈ ਕਿਉਂਕਿ ਬਹੁਤ ਗੱਲਾਂ ਉਹਨਾਂ ਦੀ ਯਾਦ ਆਉਂਦੀਆਂ। ਅਕਸਰ ਉਹਨਾਂ ਦਾ ਇੱਕ ਸ਼ੇਅਰ ਸੁਣਿਆ ਕਰਦੇ ਸੀਗੇ, ਉਹ ਕਹਿੰਦੇ ਸੀਗੇ ਕਿ ਜੇ ਆਈ ਪੱਚੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। Punjabi ਵਿਰਸੇ ਨੂੰ ਲੈ ਕੇ, Punjabi ਨੂੰ ਲੈ ਕੇ, Punjab ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਵਿੱਚ ਸਨ। ਉਹ ਹਮੇਸ਼ਾ ਫਿਕਰ ਕਰਿਆ ਕਰਦੇ ਸੀਗੇ Punjab ਦੀ ਕਿ ਅੱਗੇ Punjab ਦਾ ਕੀ ਬਣਨਾ ਹੈ, ਕੀ ਹੋਣਾ ਹੈ Punjab ਦੇ ਵਿੱਚ। ਤਾਂ ਗਜ਼ਲਾਂ ਜਿਹੜੀਆਂ Punjabi 'ਚ ਉਹਨਾਂ ਨੇ ਲਿਖਣੀਆਂ ਸ਼ੁਰੂ ਕੀਤੀਆਂ ਸੀਗੀਆਂ, ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਪਿਆ ਤੇ ਉਲਝਿਆ ਨਾ ਕਰ। ਇਹ ਗੱਲਾਂ ਕਹਿੰਦੇ ਨੇ ਨਾ, ਸ਼ਾਇਰ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹ ਪਹਿਲਾਂ ਹੀ ਸਾਰੀਆਂ ਗੱਲਾਂ ਲਿਖ ਗਏ ਸੀਗੇ। ਸਾਰੀਆਂ ਗੱਲਾਂ ਉਹਨਾਂ ਨੇ ਉਸੇ ਤਰ੍ਹਾਂ ਹੀ ਲਿਖੀਆਂ ਤੇ ਅੱਜ ਉਹੀ ਗੱਲਾਂ ਉਹ ਸੁਣ ਕੇ, ਪੜ੍ਹ ਕੇ ਯਾਦ ਕਰ ਰਹੇ ਹਾਂ ਉਹਨਾਂ ਨੂੰ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੂਗਾ। Riyasat News ਵੱਲੋਂ ਵੀ ਅਸੀਂ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਤੇ ਲੇਖੇ ਲਾਵੇ। ਅੱਜ ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ ਪਦਮ ਸ਼੍ਰੀ ਸੁਰਜੀਤ ਪਾਤਰ ਜੀ।
ਵੱਡੀਆਂ ਹਸਤੀਆਂ ਅੱਜ ਲੁਧਿਆਣਾ ਵਿਖੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੀਆਂ, ਚਾਹੇ ਰਾਜਨੀਤਿਕ ਕਹੀਏ ਜਾਂ ਕੋਈ ਕਹਿ ਲਈਏ ਕਿ ਐਂਟਰਟੇਨਮੈਂਟ ਫਿਲਮ ਜਗਤ ਦੇ ਨਾਲ ਜੁੜੇ ਹੋਏ ਲੋਕ ਹੋਣ, ਤਾਂ ਹਰ ਕੋਈ ਉਹਨਾਂ ਦੇ ਘਰ ਪਹੁੰਚਿਆ ਔਰ ਅੰਤਿਮ ਸੰਸਕਾਰ ਹੋਇਆ ਔਰ ਸਰਕਾਰੀ ਤਰੀਕੇ ਦੇ ਨਾਲ ਜਿਵੇਂ ਤੋਪਾਂ ਦੀ ਸਲਾਮੀ ਉਹਨਾਂ ਨੂੰ ਦਿੱਤੀ ਗਈ। ਆਖਰੀ ਵਾਰ ਜਾਂਦੀ ਵਿਦਾਈ ਤੇ ਮੋਢਾ ਮੁੱਖ ਮੰਤਰੀ Bhagwant Mann ਸਿੰਘ ਹੋਣਾਂ ਦੇ ਵੱਲੋਂ ਦਿੱਤਾ ਗਿਆ ਔਰ ਬੇਹੱਦ ਹੀ ਭਾਵੁਕ ਤਸਵੀਰਾਂ ਨੇ, ਬਹੁਤ ਹੀ ਮਨ ਉਦਾਸ ਹੁੰਦਾ ਹੈ ਕਿਉਂਕਿ ਐਡਾ ਨਾਮ ਦੁਨੀਆ ਤੇ ਪੈਦਾ ਕਰਕੇ ਤੇ ਅੱਜ ਚਲੇ ਗਏ। ਦੇਹਾਂਤ ਹੋਇਆ ਉਹਨਾਂ ਦਾ ਸ਼ਨੀਵਾਰ ਨੂੰ, ਦੱਸਿਆ ਕਿ ਸ਼ੁੱਕਰਵਾਰ ਨੂੰ ਸੁੱਤੇ ਔਰ ਸੁੱਤੇ ਪਏ ਰਹਿ ਗਏ। 79 ਸਾਲ ਦੀ ਉਹਨਾਂ ਦੀ ਉਮਰ ਸੀ ਸੁਰਜੀਤ ਪਾਤਰ ਸਾਹਿਬ ਦੀ। ਉਹਨਾਂ ਦੀਆਂ ਕਲਮਾਂ, ਗਜ਼ਲਾਂ ਜੋ ਵੀ ਉਹਨਾਂ ਨੇ ਲਿਖੀਆਂ ਨੇਗੀਆਂ ਤਾਂ ਹਮੇਸ਼ਾ ਲਈ ਯਾਦ ਰਹਿਣਗੀਆਂ। ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਤੇ ਹਰ ਇੱਕ ਦੀ ਅੱਖ ਨਮ ਹੈ। ਭਰੀਆਂ ਅੱਖਾਂ ਦੇ ਨਾਲ ਸਭ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਅੰਤਿਮ ਸੰਸਕਾਰ ਦੀਆਂ ਉਹਨਾਂ ਦੇ। ਉਹਨਾਂ ਦੀਆਂ ਕਈ ਗੱਲਾਂ ਯਾਦ ਆ ਜਾਂਦੀਆਂ ਨੇ, ਜਿਵੇਂ ਉਹਨਾਂ ਨੇ ਲਿਖਿਆ ਸੀਗਾ ਕਿ ਇਹਨਾਂ ਵਿੱਚ ਹਵਾ ਦੇ ਵਿੱਚ ਲਿਖੇ ਹਰਫ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਬਾਜੇਬ, ਸੁਰਜ਼ਮੀਨ ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਹੁਣ ਸ਼ਬਦਾਂ ਦਾ ਘਾਟਾ ਪੈ ਗਿਆ ਹੈ ਕਿਉਂਕਿ ਸ਼ਬਦ ਪੈਦਾ ਕਰਨ ਵਾਲੇ, ਲਿਖਣ ਵਾਲੇ, ਕਵਿਤਾਵਾਂ ਬੋਲਣ ਵਾਲੇ ਉਹ ਚਲੇ ਗਏ ਨੇ, ਪਰ ਇਸੇ ਤਰ੍ਹਾਂ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸੁਰਜੀਤ ਪਾਤਰ ਜੀ ਦੀ ਅੰਤਿਮ ਯਾਤਰਾ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ, ਹਰ ਇੱਕ ਨੇ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਰ ਇੱਕ ਦੀ ਅੱਖ ਨਮ ਹੈ ਪੂਰੇ Punjab ਦੇ ਵਿੱਚ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜੋ ਵੀ ਉਹਨਾਂ ਨੂੰ ਕੋਈ ਸੁਣਦਾ ਸੀਗਾ ਤਾਂ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਹੈ ਅੱਜ। ਔਰ ਲੋਕਾਂ ਨੇ ਸੁਰਜੀਤ ਪਾਤਰ ਉਹਨਾਂ ਦੇ ਲਈ ਨਾਅਰੇ ਵੀ ਲਾਏ। ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ Punjabi ਸਾਹਿਤ ਜਗਤ ਦੇ ਵਿੱਚ। ਜਲੰਧਰ ਦੇ ਪਾਤੜ ਕਲਾਂ ਦੇ ਰਹਿਣ ਵਾਲੇ ਸੀ ਸੁਰਜੀਤ ਪਾਤਰ। Punjabi ਸਾਹਿਤ ਅਕਾਦਮੀ ਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ। Punjabi ਯੂਨੀਵਰਸਿਟੀ ਪਟਿਆਲਾ ਤੋਂ ਆਪਣੀ ਮਾਸਟਰ ਡਿਗਰੀ ਪੂਰੀ ਕਰਕੇ ਉਹਨਾਂ ਨੇ PhD ਹਾਸਲ ਕੀਤੀ ਔਰ ਐਗਰੀਕਲਚਰ Punjab ਯੂਨੀਵਰਸਿਟੀ ਦੇ ਵਿੱਚ Punjabi ਦੇ ਪ੍ਰੋਫੈਸਰ ਵਜੋਂ ਸੇਵਾਵਾਂ ਦਿੱਤੀਆਂ ਸੀਗੀਆਂ ਔਰ 2012 ਦੇ ਵਿੱਚ ਪਦਮ ਸ਼੍ਰੀ ਅਵਾਰਡ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ ਸੀਗਾ।
1979 ਦੇ ਵਿੱਚ Punjab ਸਾਹਿਤ ਅਕੈਡਮੀ ਅਵਾਰਡ, 1993 ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਉਹਨਾਂ ਨੂੰ ਮਿਲਿਆ ਔਰ 1999 ਦੇ ਵਿੱਚ ਪੰਚਾਨੰਦ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। 2007 ਦੇ ਵਿੱਚ ਆਨੰਦ ਕਾਵਿ ਸਨਮਾਨ ਉਹਨਾਂ ਨੂੰ ਮਿਲਿਆ। 2003 ਦੇ ਵਿੱਚ ਸਰਸਵਤੀ ਸਨਮਾਨ ਅਤੇ ਗੰਗਾਧਰ ਰਾਸ਼ਟਰੀ ਕਵਿਤਾ ਪੁਰਸਕਾਰ ਉਹਨਾਂ ਨੂੰ ਮਿਲਦਾ। ਔਰ ਖਾਸ ਤੌਰ ਤੇ ਅੱਜ ਸੀਐਮ Bhagwant Mann ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦੇ ਨਾਂ ਤੇ ਅਸੀਂ ਇੱਕ ਅਵਾਰਡ ਰੱਖਾਂਗੇ, ਪਾਤਰ ਅਵਾਰਡ ਜਿਸ ਦਾ ਨਾਂ ਹੋਊਗਾ, ਜਿਹਦੇ ਵਿੱਚ ਬੱਚੇ ਛੋਟੇ ਹੋਣਗੇ, 7ਵੀਂ 8ਵੀਂ ਤੋਂ ਲੈ ਕੇ 10ਵੀਂ ਤੱਕ ਜਿੰਨੇ ਬੱਚੇ ਨੇ, ਉਹਨਾਂ ਨੂੰ ਇਸ ਸ਼ਾਇਰੀ ਦੇ ਨਾਲ, ਲਿਖਤ ਦੇ ਨਾਲ, ਕਵਿਤਾਵਾਂ ਦੇ ਨਾਲ ਜੋੜਨ ਦੇ ਲਈ ਇਹ ਜਿਹੜਾ ਅਵਾਰਡ ਸ਼ੁਰੂ ਕੀਤਾ ਜਾਊਗਾ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਹੀ ਮਨ ਭਾਵੁਕ ਹੁੰਦਾ ਹੈ ਕਿਉਂਕਿ ਬਹੁਤ ਗੱਲਾਂ ਉਹਨਾਂ ਦੀ ਯਾਦ ਆਉਂਦੀਆਂ। ਅਕਸਰ ਉਹਨਾਂ ਦਾ ਇੱਕ ਸ਼ੇਅਰ ਸੁਣਿਆ ਕਰਦੇ ਸੀਗੇ, ਉਹ ਕਹਿੰਦੇ ਸੀਗੇ ਕਿ ਜੇ ਆਈ ਪੱਚੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। Punjabi ਵਿਰਸੇ ਨੂੰ ਲੈ ਕੇ, Punjabi ਨੂੰ ਲੈ ਕੇ, Punjab ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਵਿੱਚ ਸਨ। ਉਹ ਹਮੇਸ਼ਾ ਫਿਕਰ ਕਰਿਆ ਕਰਦੇ ਸੀਗੇ Punjab ਦੀ ਕਿ ਅੱਗੇ Punjab ਦਾ ਕੀ ਬਣਨਾ ਹੈ, ਕੀ ਹੋਣਾ ਹੈ Punjab ਦੇ ਵਿੱਚ। ਤਾਂ ਗਜ਼ਲਾਂ ਜਿਹੜੀਆਂ Punjabi 'ਚ ਉਹਨਾਂ ਨੇ ਲਿਖਣੀਆਂ ਸ਼ੁਰੂ ਕੀਤੀਆਂ ਸੀਗੀਆਂ। ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਪਿਆ ਤੇ ਉਲਝਿਆ ਨਾ ਕਰ। ਇਹ ਗੱਲਾਂ ਕਹਿੰਦੇ ਨੇ ਨਾ, ਸ਼ਾਇਰ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹ ਪਹਿਲਾਂ ਹੀ ਸਾਰੀਆਂ ਗੱਲਾਂ ਲਿਖ ਗਏ ਸੀਗੇ। ਸਾਰੀਆਂ ਗੱਲਾਂ ਉਹਨਾਂ ਨੇ ਉਸੇ ਤਰ੍ਹਾਂ ਹੀ ਲਿਖੀਆਂ ਤੇ ਅੱਜ ਉਹੀ ਗੱਲਾਂ ਉਹ ਸੁਣ ਕੇ, ਪੜ੍ਹ ਕੇ।